ਕੰਗਣਾ ਦੇ ਬਿਆਨ ਨੇ ਹਰਿਆਣਾ BJP ਦੀ ਬੇੜੀ 'ਚ ਵੱਟੇ ਐਨ ਟਿਕਾ ਕੇ ਪਾਏ ਨੇ। ਹਰਿਆਣੇ 'ਚ ਵਿਧਾਨ ਸਭਾ ਚੋਣਾਂ ਨੇ, ਖਾਸ ਕਰਕੇ ਜਾਟ ਪੱਟੀ 'ਚ ਤੇ ਸਿੱਖ ਪੱਟੀ ਦੇ ਅੰਦਰ, ਜਿਹਨੂੰ ਪੰਜਾਬੀ ਪੱਟੀ ਵੀ ਕਹਿ ਦਿੰਦੇ ਨੇਗੇ, ਖਾਸ ਕਰਕੇ ਉੱਥੇ ਕੰਗਣਾ ਦੇ ਬਿਆਨ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ। ਹੁਣ ਉਹ ਭਾਜਪਾ ਦੀ ਲੋਕ ਸਭਾ ਮੈਂਬਰ ਹੈ। ਹੁਣ ਕੰਗਣਾ ਦਾ ਹਰ ਬਿਆਨ ਭਾਜਪਾ ਦਾ ਬਿਆਨ ਮੰਨਿਆ ਜਾਊਗਾ। ਭਾਜਪਾ ਐ ਸੌਖੇ ਜਿਵੇਂ ਉਹਨਾਂ ਨੂੰ ਹੁਣ ਕਹਿਣਾ ਪਿਆ ਕਿ ਵੀ ਨਾ ਤਾਂ ਕੰਗਣਾ ਇਹੋ ਜਿਹੇ ਬਿਆਨ ਦੇਣ ਲਈ ਅਧਿਕਾਰਤ ਕੀਤੀ ਗਈ ਹੈ, ਨਾ ਹੀ ਉਹ ਸਾਡੀ ਬੁਲਾਰਾ ਹੈ। ਤੇ ਉਹਨੂੰ ਕੰਗਣਾ ਨੂੰ ਵੀ ਕਿਹਾ, ਭਾਈ ਬੋਲਣ ਲੱਗਿਆ ਸੋਚ ਸਮਝ ਕੇ ਬੋਲ। ਹੁਣ ਭਾਜਪਾ ਉਹ ਤੋਂ ਪੱਲਾ ਨਹੀਂ ਛਡਾ ਸਕਦੀ।
ਕੰਗਣਾ ਰਣੌਤ ਆਏ ਦਿਨ ਕੋਈ ਨਾ ਕੋਈ ਬਿਆਨ ਦੇ ਕੇ ਸਿਆਸੀ ਬਵਾਲ ਖੜ੍ਹਾ ਕਰਦੀ ਰਹਿੰਦੀ ਹੈ, ਪਰ ਹੁਣ ਕੰਗਣਾ ਦੇ ਇੱਕ ਬਿਆਨ ਨੇ BJP ਨੂੰ ਬੁਰੀ ਤਰ੍ਹਾਂ ਫਸਾ ਦਿੱਤਾ ਹੈ। ਕਹਿਣ ਦਾ ਭਾਵ ਕੰਗਣਾ ਦੇ ਇੱਕ ਬਿਆਨ ਨੇ BJP ਦਾ ਵੱਡਾ ਨੁਕਸਾਨ ਕਰ ਦਿੱਤਾ। ਕਿੱਥੇ BJP ਦਾ ਨੁਕਸਾਨ ਕੀਤਾ ਹੈ? ਪਹਿਲੀ ਵਾਰ ਹੋਇਆ ਕਿ ਕੰਗਣਾ ਰਣੌਤ ਦਾ ਬਿਆਨ ਆ ਜਿਹੜਾ ਉਹ BJP ਨੂੰ ਬੁਰਾ ਲੱਗਿਆ, ਕਿਉਂਕਿ ਇਸ ਤੋਂ ਪਹਿਲਾਂ ਕੰਗਣਾ ਰਣੌਤ ਦੇ ਬਿਆਨ ਨੂੰ ਲੈ ਕੇ BJP ਅੰਦਰ ਖਾਤੇ ਸੈਲੀਬ੍ਰੇਟ ਕਰਦੀ ਹੁੰਦੀ ਸੀ, ਪਰ ਹੁਣ ਕੰਗਣਾ ਰਣੌਤ ਦੇ ਬਿਆਨ ਤੇ BJP ਨੂੰ ਬੁਰੀ ਤਰ੍ਹਾਂ ਫਸਾ ਦਿੱਤਾ ਹੈ ਤੇ ਕੰਗਣਾ ਰਣੌਤ ਨੂੰ ਤਲਬ ਕੀਤਾ ਗਿਆ BJP ਵੱਲੋਂ। ਆਖਰਕਾਰ BJP ਨੂੰ ਕਿੱਥੇ ਵੱਡਾ ਨੁਕਸਾਨ ਹੋਇਆ, ਇਸ ਨੂੰ ਲੈ ਕੇ ਗੱਲਬਾਤ ਕਰਦੇ ਆ। ਮੇਰੇ ਨਾਲ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ, ਕੰਗਣਾ ਰਣੌਤ ਦੇ ਇੱਕ ਬਿਆਨ ਨੂੰ ਲੈ ਕੇ BJP ਪੂਰੀ ਤਰ੍ਹਾਂ ਫਸ ਗਈ ਹੈ? ਕੰਗਣਾ ਰਣੌਤ ਦੇ ਬਿਆਨ ਨੇ ਕਿੱਥੇ BJP ਦਾ ਵੱਡਾ ਨੁਕਸਾਨ ਕਰ ਦਿੱਤਾ ਹੈ?
ਗਗਨ, ਕੰਗਣਾ ਦਾ ਬਿਆਨ BJP ਲਈ ਇਸ ਵਾਰ ਵੱਡੀ ਇੱਕ ਸਮੱਸਿਆ ਦਾ ਸਾਧਨ ਬਣ ਗਿਆ। ਕੰਗਣਾ ਦੇ ਬਿਆਨ ਨੇ, ਦੇਖੋ, ਕੰਗਣਾ ਦਾ ਬਿਆਨ ਸਪੈਸੀਫਿਕਲੀ ਇੱਕ ਖਾਸ ਵਰਗ ਲਈ ਸੀ, ਕਿਸਾਨਾਂ ਦੇ ਲਈ ਤੇ ਉਹਨਾਂ ਦੇ ਅੰਦੋਲਨ ਦੇ ਲਈ। ਹਰਿਆਣੇ ਨੇ ਉਹ ਅੰਦੋਲਨ ਮੋਹਰੀ ਹੋ ਕੇ ਲੜਿਆ ਸੀ। ਹਰਿਆਣੇ ਦੇ ਵਿੱਚ ਇਸ ਸਮੇਂ ਵਿਧਾਨ ਸਭਾ ਦੀਆਂ ਚੋਣਾਂ ਨੇ। ਸਭ ਤੋਂ ਪਹਿਲਾ ਵਿਰੋਧ ਜਿਹੜਾ ਉਹ ਹਰਿਆਣੇ 'ਚੋਂ ਆਇਆ ਕੰਗਣਾ ਦੇ ਬਿਆਨ ਦਾ। ਨਾ BJP ਦੀ ਕਿਸੇ ਸੈਂਟਰਲ ਸਪੋਕਸਪਰਸਨ ਨੇ ਇਸ ਤੇ ਗੱਲ ਕੀਤੀ, ਨਾ ਕਿਸੇ ਹੋਰ ਸੂਬੇ 'ਚੋਂ, ਹਰਿਆਣੇ 'ਚੋਂ ਆਇਆ। ਹਰਿਆਣੇ 'ਚ ਵਿਧਾਨ ਸਭਾ ਚੋਣਾਂ ਨੇ, ਖਾਸ ਕਰਕੇ ਜਾਟ ਪੱਟੀ 'ਚ ਤੇ ਸਿੱਖ ਪੱਟੀ ਦੇ ਅੰਦਰ, ਜਿਹਨੂੰ ਪੰਜਾਬੀ ਪੱਟੀ ਵੀ ਕਹਿ ਦਿੰਦੇ ਨੇਗੇ, ਖਾਸ ਕਰਕੇ ਉੱਥੇ ਕੰਗਣਾ ਦੇ ਬਿਆਨ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ। ਬਲਦੀ 'ਚ ਤੇਲ ਪਾਉਣ ਦਾ ਕੰਮ ਕੰਗਣਾ ਦੇ ਬਿਆਨ ਨੇ ਕੀਤਾ। ਇਸੇ ਕਰਕੇ ਜਿਹੜਾ ਸੇਕ ਹੈ ਉਹ ਪਹਿਲਾਂ ਹਰਿਆਣਾ BJP ਨੂੰ ਲੱਗਿਆ, ਉਸ ਤੋਂ ਬਾਅਦ ਉਹ ਸੈਂਟਰ 'ਚ ਗਿਆ। ਕੰਗਣਾ ਦੇ ਬਿਆਨ ਦਾ ਕੁੱਲ ਮਿਲਾ ਕੇ ਜੇ ਅਸਰ ਦੇਖੀਏ, ਕਿਸੇ ਨੂੰ ਹੋਇਆ ਹੋਵੇ ਨਾ ਹੋਇਆ ਹੋਵੇ, ਪਰ ਕੰਗਣਾ ਦੇ ਬਿਆਨ ਨੇ ਹਰਿਆਣਾ BJP ਦੀ ਬੇੜੀ 'ਚ ਵੱਟੇ ਐਨ ਟਿਕਾ ਕੇ ਪਾਏ ਨੇ।
ਤੁਸੀਂ ਹਰਿਆਣਾ ਦੇ ਵਿੱਚ ਨੁਕਸਾਨ ਹੋਣ ਦੀ ਗੱਲ ਕੀਤੀ ਹੈ। ਜੇਕਰ ਦੇਖਿਆ ਜਾਵੇ ਤਾਂ ਹਰਿਆਣਾ ਦੇ ਵਿੱਚ ਕਿਸਾਨ ਕਿੰਨਾ ਕੁ ਡੋਮੀਨੇਟ ਕਰਦਾ, ਕਿੰਨੀਆਂ ਕੁ ਸੀਟਾਂ ਤੇ ਅਸਰ ਰੱਖਦਾ ਹੈ?
ਕਿਸਾਨਾਂ ਦੀ ਹਰ ਸੀਟ ਤੇ ਡੋਮੀਨੈਂਸ ਹੈ, ਕਿਸੇ ਤੇ ਘੱਟ ਹੈ, ਕਿਸੇ ਤੇ ਵੱਧ ਹੈ। ਖਾਸ ਕਰਕੇ ਹਰਿਆਣੇ ਦੇ ਜਿਹੜੇ ਜ਼ਿਲ੍ਹੇ ਨੇ ਸਿਰਸਾ, ਫਤਿਹਾਬਾਦ, ਹਿਸਾਰ, ਚੱਖੀ ਦਾਦਰੀ, ਇਹ ਸਾਰੇ ਰੋਹਤਕ, ਜੀਂਦ, ਕੈਥਲ, ਇਹ ਸਾਰੇ ਜਾਟਾਂ ਤੇ ਕਿਸਾਨੀ ਨਾਲ ਸੰਬੰਧਿਤ ਨੇ। ਆਪਾਂ ਜਾਟ ਵੀ ਨਾ ਕਹੀਏ ਕਿਉਂਕਿ ਇਹ ਸਾਰੇ ਕਿਸਾਨੀ ਨਾਲ ਸੰਬੰਧਿਤ ਨੇ। ਕੁਰੂਕਸ਼ੇਤਰ ਹੈ, ਅੰਬਾਲਾ ਹੈ, ਸਾਰੇ ਕਿਸਾਨੀ ਨਾਲ ਸੰਬੰਧਿਤ ਜ਼ਿਲ੍ਹੇ ਨੇਗੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਤੇ ਕਿਸਾਨੀ ਕਿੱਤੇ ਨਾਲ ਸੰਬੰਧਿਤ ਲੋਕ ਉਹ ਸਾਰੇ ਇਸ ਚੀਜ਼ ਨੂੰ ਬੁਰਾ ਮਨਾਉਂਦੇ ਨੇਗੇ। ਜੇਕਰ ਜਾਟ ਪੱਟੀ ਦੀ ਗੱਲ ਕਰੀਏ ਤਾਂ ਸਪੈਸੀਫਿਕਲੀ ਜਾਟਾਂ ਦੇ ਅੰਦਰ ਇਸ ਨੂੰ ਲੈ ਕੇ ਕਾਫੀ ਵੱਡਾ ਵਿਰੋਧ ਹੈ। ਜੀਟੀ ਰੋਡ ਵਾਲੀ ਬੈਲਟ ਦੇ ਅੰਦਰ BJP ਦਾ ਅਸਰ ਆ, ਉੱਥੇ ਇੱਕ ਕਹਿ ਸਕਦੇ ਹਾਂ ਕਿ ਇਸ ਦਾ ਅਸਰ ਘੱਟ ਹੈ, ਪਰ ਉੱਥੇ ਵੀ ਖਾਸ ਕਰਕੇ ਕਰਨਾਲ, ਕੁਰੂਕਸ਼ੇਤਰ ਦੇ ਅੰਦਰ ਸਿੱਖ ਆਬਾਦੀ ਬਹੁਤ ਜ਼ਿਆਦਾ, ਉਹਦੇ ਅੰਦਰ ਵੀ BJP ਨੂੰ ਕਾਫੀ ਨੁਕਸਾਨ ਇਸ ਬਿਆਨ ਨੇ ਕੀਤਾ ਹੈ।
ਬਾਜਵਾ ਸਾਹਿਬ, ਹੁਣ ਕੰਗਣਾ ਤੋਂ BJP ਕਿਉਂ ਭੱਜਣ ਲੱਗੀ ਹੈ?
ਗੱਲ ਇਹ ਹੈ ਕਿ ਪਹਿਲਾਂ ਕੰਗਣਾ ਸੀ, ਇਹ ਕਹਿ ਲਈਏ ਕਿ ਆਪਾਂ ਇੱਕ ਖੁੱਲ੍ਹਾ ਘੋੜਾ ਸੀ ਕੰਗਣਾ, ਉਹਦੇ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਸੀ, ਨਾ ਹੀ ਕਿਸੇ ਪਾਰਟੀ ਨਾਲ ਸੀ। ਉਹਦੇ ਬਿਆਨ ਨੂੰ ਉਹ ਦਿੰਦੀ ਸੀ ਆਪਣੀ ਪਰਸਨਲ ਕੈਪੈਸਿਟੀ, ਨਿੱਜੀ ਕੈਪੈਸਿਟੀ 'ਚ ਦਿੰਦੀ ਸੀਗੀ, ਨਿੱਜੀ ਸਮਰੱਥਾ 'ਚ ਉਹ ਬਿਆਨ ਦਿੰਦੀ ਸੀ। ਉਹ ਕੁਛ ਵੀ ਬੋਲਦੇ, ਉਹਦੇ ਨਾਲ ਭਾਜਪਾ ਨਾਲ ਕੋਈ ਲੈਣਾ ਨਹੀਂ। ਭਾਜਪਾ ਇਹ ਨਹੀਂ ਸੀ ਕਹਿ ਸਕਦੀ ਵੀ ਯਾਰ ਸਾਡਾ ਇਹਦੇ ਨਾਲ ਕੀ ਲੈਣਾ ਦੇਣਾ, ਭਾਜਪਾ ਤੇ ਸਿੱਧਾ ਨਿਸ਼ਾਨਾ ਨਹੀਂ ਸੀ ਵਿੰਨਿਆ ਜਾ ਸਕਦਾ। ਹੁਣ ਉਹ ਭਾਜਪਾ ਦੀ ਲੋਕ ਸਭਾ ਮੈਂਬਰ ਹੈ, ਹੁਣ ਕੰਗਣਾ ਦਾ ਹਰ ਬਿਆਨ ਭਾਜਪਾ ਦਾ ਬਿਆਨ ਮੰਨਿਆ ਜਾਊਗਾ। ਭਾਜਪਾ ਐ ਸੌਖੇ ਜਿਵੇਂ ਉਹਨਾਂ ਨੂੰ ਹੁਣ ਕਹਿਣਾ ਪਿਆ ਕਿ ਵੀ ਨਾ ਤਾਂ ਕੰਗਣਾ ਇਹੋ ਜਿਹੇ ਬਿਆਨ ਦੇਣ ਲਈ ਅਧਿਕਾਰਤ ਕੀਤੀ ਗਈ ਹੈ, ਨਾ ਹੀ ਉਹ ਸਾਡੀ ਬੁਲਾਰਾ ਹੈ, ਤੇ ਉਹਨੂੰ ਕੰਗਣਾ ਨੂੰ ਵੀ ਕਿਹਾ ਭਾਈ ਬੋਲਣ ਲੱਗਿਆ ਸੋਚ ਸਮਝ ਕੇ ਬੋਲ। ਹੁਣ ਭਾਜਪਾ ਉਹ ਤੋਂ ਪੱਲਾ ਨਹੀਂ ਛਡਾ ਸਕਦੀ। ਹੁਣ ਤੁਸੀਂ ਇਹ ਵੀ ਦੇਖਿਆ ਹੋਣਾ ਨਾ ਕਿ ਪਹਿਲਾਂ ਕੰਗਣਾ ਦੇ ਬਿਆਨਾਂ ਨੂੰ ਐਂ ਛੱਡ ਦਿੱਤਾ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਕਹਿ ਤਾਂ ਅੱਜ ਕਿਸੇ ਨੇ ਆਮ ਸੋਸ਼ਲ ਸਰਕਲ 'ਚ ਵਿਰੋਧ ਹੋ ਜਾਂਦਾ ਸੀ। ਹੁਣ ਤੁਸੀਂ ਦੇਖਿਆ ਸ਼ਿਵ ਸੈਨਾ ਦਾ ਵੀ ਬਿਆਨ ਆਇਆ, ਹਿਮਾਚਲ ਪ੍ਰਦੇਸ਼ ਜਿੱਥੋਂ ਕੰਗਣਾ ਰਹਿਣ ਵਾਲੀ ਹੈ ਉਸ ਦੀ ਵਿਧਾਨ ਸਭਾ ਦੇ ਵਿੱਚ ਨਿੰਦਾ ਮਤਾ ਆਇਆ। ਇਹ ਸਾਰਾ ਕੁਝ ਇਸੇ ਕਰਕੇ ਹੋਇਆ ਕਿ ਉਹ ਭਾਜਪਾ ਦੀ ਲੋਕ ਸਭਾ ਮੈਂਬਰ ਹੈ। ਹੁਣ ਦੂਜਾ ਕਾਰਨ ਇਹ ਹੈ ਕਿ ਹਰਿਆਣੇ ਦੇ ਅੰਦਰ ਨੁਕਸਾਨ ਕਰ ਰਹੀ ਹੈ ਭਾਜਪਾ ਨੂੰ। ਦੋ ਪਾਸਿਓਂ ਇਸ ਤੋਂ ਨੁਕਸਾਨ ਹੋਇਆ। ਇੱਕ ਤਾਂ ਹੁਣ ਪਹਿਲਾਂ ਭਾਜਪਾ ਪੱਲਾ ਛਡਾ ਕੇ ਨਿਕਲ ਜਾਂਦੀ ਸੀ ਕਿ ਸਾਡਾ ਕੀ ਲੈਣਾ ਦੇਣਾ, ਤਾੜੀਆਂ ਮਾਰਦੇ ਸੀ, ਗੈਲਰੀ 'ਚ ਗੈਲਰੀ ਪਲੇ ਕਰਦੀ ਸੀ ਭਾਜਪਾ ਕੰਗਣਾ ਦੇ ਨਾਮ ਤੇ। ਹੁਣ ਉਹ ਹੋ ਨਹੀਂ ਸਕਦੀ। ਹੁਣ ਕੰਗਣਾ ਤਾਂ ਨਾ ਤਾਂ ਪੋਲੀਟੀਕਲੀ ਮੈਚੁਰ ਹੈ, ਨਾ ਹੀ ਉਹਨੂੰ ਸਿਆਸੀ ਸਮਝ ਹੈ। ਉਹ ਤਾਂ ਇੱਕ ਸੋਚੀ ਸਮਝੀ ਸੋਚ ਸੀ ਜਿਹੜੀ ਉਹ ਇੱਕ ਰਾਹ ਤੁਰ ਪਈ, ਕਿਉਂਕਿ ਕੰਗਣਾ ਨੂੰ ਤੁਸੀਂ ਉਸ ਤੋਂ ਪਹਿਲਾਂ ਦੇਖੋ, ਕੰਗਣਾ ਐਵੇਂ ਦੀ ਨਹੀਂ ਸੀਗੀ, ਕੰਗਣਾ ਹੋਰ ਤਰ੍ਹਾਂ ਦੀ ਕੰਗਣਾ ਸੀਗੀ। ਜਦੋਂ ਦੀ 2014 ਚ ਉਹਦੇ 'ਤੇ ਇੱਕ ਪਟਾ ਚੜਿਆ ਉਹਦੇ ਦਿਮਾਗ 'ਤੇ, ਉਹ ਉਸ ਤੋਂ ਬਾਅਦ ਐਵੇਂ ਦੀ ਹੋਈ ਹੈ। ਕੰਗਣਾ ਤੋਂ ਹੁਣ ਭੱਜ ਨਹੀਂ ਸਕਦੀ BJP। ਵੱਡਾ ਸਿਆਪਾ ਇਹ ਹੈ ਕਿ ਪਹਿਲਾਂ ਗੈਲਰੀ ਪਲੇ ਕਰ ਸਕਦੀ ਸੀ, ਹੁਣ ਭਾਜਪਾ ਉੱਤੇ ਗੈਲਰੀ ਪਲੇ ਨਹੀਂ ਕਰ ਸਕਦੀ। ਦੂਜਾ, ਭਾਜਪਾ ਦੇ ਸਰਕਲ ਦੇ ਅੰਦਰ ਖਾਸ ਕਰਕੇ ਹਰਿਆਣਾ, ਪੰਜਾਬ ਵਰਗੇ ਸੂਬਿਆਂ, ਤੁਸੀਂ ਦੇਖਿਆ ਨਾ ਪੰਜਾਬ 'ਚ ਵੀ ਵਿਰੋਧ ਹੋਇਆ, ਪੰਜਾਬ ਦੀ BJP ਨੇ ਵੀ ਵਿਰੋਧ ਕੀਤਾ। ਹੁਣ ਕੰਗਣਾ ਉਹ ਖੁੱਲ੍ਹਾ ਘੋੜਾ ਨਹੀਂ ਹੈਗਾ ਵੀ ਜਿਹਦੀਆਂ ਕੋਈ ਲਗਾਮਾਂ ਨਹੀਂ ਗੀਆਂ, ਹੁਣ ਉਹਦੀਆਂ ਲਗਾਮਾਂ ਭਾਰਤੀ ਜਨਤਾ ਪਾਰਟੀ ਦੇ ਹੈੱਡਕੁਆਟਰ 'ਚ ਨੇ।
ਤਾਂ ਕੰਗਣਾ ਰਣੌਤ ਦੇ ਬਿਆਨਾਂ ਕਰਕੇ BJP ਬੁਰੀ ਤਰ੍ਹਾਂ ਫਸ ਚੁੱਕੀ ਹੈ। ਹਰਿਆਣਾ ਦੇ ਵਿੱਚ BJP ਨੂੰ ਕੰਗਣਾ ਦੇ ਇੱਕ ਬਿਆਨ ਕਰਕੇ ਵੱਡਾ ਨੁਕਸਾਨ ਹੋ ਸਕਦਾ ਹੈ।
ਤਾਂ ਕੰਗਣਾ ਰਣੌਤ ਜਿੱਥੇ ਪਹਿਲਾਂ ਆਪਦੀ ਆਜ਼ਾਦੀ ਦੇ ਨਾਲ ਬਿਆਨ ਦੇ ਸਕਦੀ ਸੀ, ਉਸ ਤੇ BJP ਦਾ ਠੱਪਾ ਨਹੀਂ ਸੀ, ਪਰ ਲੋਕ ਸਭਾ ਸੰਸਦ ਮੈਂਬਰ ਬਣਨ ਤੋਂ ਬਾਅਦ ਉਸ ਤੇ BJP ਦਾ ਠੱਪਾ ਲੱਗ ਚੁੱਕਿਆ ਹੈ। ਹੁਣ ਉਹ BJP ਕੰਗਣਾ ਦੇ ਬਿਆਨਾਂ ਤੋਂ ਨਹੀਂ ਭੱਜ ਸਕਦੀ। ਹੁਣ ਕੰਗਣਾ ਦਾ ਬਿਆਨ ਆ ਜਿਹੜਾ, ਉਹ BJP ਦਾ ਬਿਆਨ ਆ ਮੰਨਿਆ ਜਾਣ ਲੱਗ ਪਿਆ। ਤਾਂ ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ।